ਜੀ ਦਰਸ਼ਨ ਕਰੋ ਗੁਰੂ ਗ੍ਰੰਥ ਸਾਹਿਬ ਜੀ ਦੇ। Waheguru Ji Da Khalsa, Waheguru Ji Di Fateh.
ਕਿੰਨਾ ਘੈਂਟ ਹੈ ਯਾਰ ਕਰੈਕਲਿੰਗ। ਚੱਲ ਬਾਈ ਚਲਾ, ਗਿਰ ਗਿਆ ਗਿਰ ਗਿਆ, ਜਾਊ ਪੂਰਾ ਦੋ ਸੌ ਤੇ ਉਹ।
ਹੈਲੋ ਫਰੈਂਡਸ, ਕੀ ਹਾਲ ਨੇ ਸਾਰਿਆਂ ਦੇ? ਸਭ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਸਭ ਨੂੰ ਲੱਖ ਲੱਖ ਵਧਾਈਆਂ ਹੋਣ ਗੁਰਪੁਰਬ ਦੀਆਂ। ਅਸੀਂ ਹੁਣ ਆ ਚੁੱਕੇ ਹਾਂ ਛੇਵੇਂ ਪਾਤਸ਼ਾਹ ਗੁਰਦੁਆਰਾ ਸਾਹਿਬ। ਚਲੋ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਦੇ। ਅੰਦਰ ਬਹੁਤ ਜ਼ਿਆਦਾ ਭੀੜ ਹੈ ਜਿੱਥੇ ਤੱਕ ਮੈਂ ਸੁਣਿਆ।
ਇਹ ਮੰਡੀ ਗੋਬਿੰਦਗੜ੍ਹ ਦਾ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਹੈ, ਕਿਉਂਕਿ ਉਰੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਾਲੀ ਦਿਨਾਂ ਵਾਸਤੇ ਆਏ ਸੀ ਅਤੇ ਉਹਨਾਂ ਦੀ ਯਾਦ ਦੇ ਵਿੱਚ ਚਾਲੀ ਦਿਨ ਦਾ ਦੀਵਾਨ ਵੀ ਲੱਗਦਾ ਹੈ ਅਪ੍ਰੈਲ ਮਹੀਨੇ ਵਿੱਚ।
ਇਹ ਗੁਰਦੁਆਰੇ ਦੀ ਨਵੀਂ ਬਿਲਡਿੰਗ ਬਣ ਰਹੀ ਆ। ਉਰੋਂ ਜੀ ਕੜਾਹ ਪ੍ਰਸ਼ਾਦ ਕਰਾਉਣ ਲੱਗੇ ਆ। ਚਲੋ ਹੁਣ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੀਏ। ਦੇਖੋ ਜੀ ਕਿੰਨਾ ਸਜਾਇਆ ਹੋਇਆ ਗੁਰਦੁਆਰਾ ਸਾਹਿਬ, ਸਾਰੇ ਕਿਤੇ ਫੁੱਲ ਹੀ ਫੁੱਲ ਲਾਏ ਹੋਏ ਆ, ਬੈਲੂਨਸ ਵਗੈਰਾ। ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ ਮੱਥਾ ਟੇਕ ਕੇ। ਲੋ ਜੀ ਦਰਸ਼ਨ ਕਰੋ ਗੁਰੂ ਗ੍ਰੰਥ ਸਾਹਿਬ ਜੀ ਦੇ। Waheguru Ji Da Khalsa, Waheguru Ji Di Fateh.
ਕੋਈ ਤੈਨੂੰ ਹੈਗਾ ਤਾਂ ਤਾਂ ਪਾ ਦੇ, ਨਹੀਂ ਆ ਨਹੀਂ ਮੈਂ ਪਾਉਣਾ। ਇਹੀ ਗੱਲ।
ਆ ਦੇਖੋ ਜੀ, ਆ ਗੁਰਦੁਆਰੇ ਦਾ ਲੰਗਰ ਹਾਲ ਹੈ। ਬਾਕੀ ਚਲੋ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਂਦੇ ਆ। ਦੇਖੋ ਜੀ ਅਸੀਂ ਪਹੁੰਚ ਚੁੱਕੇ ਹਾਂ ਸਰੋਵਰ ਤੇ, ਕਰੋ ਦਰਸ਼ਨ। ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਇਹ ਬੇਰੀ ਸਾਹਿਬ ਹੈ। ਜਦ ਹਰਗੋਬਿੰਦ ਸਾਹਿਬ ਜੀ ਆਏ ਸੀਗੇ ਉਦੋਂ ਬੇਰੀ ਦੇ ਨਾਲ ਉਹਨਾਂ ਨੇ ਆਪਣਾ ਘੋੜਾ ਬੰਨਿਆ ਸੀਗਾ। ਦਰਸ਼ਨ ਕਰੋ ਜੀ ਗੁਰੂ ਸਾਹਿਬ ਜੀ ਦੇ ਸ਼ਸਤਰਾਂ ਦੇ। ਦੇਖੋ ਜੀ ਲੰਗਰ ਹਾਲ ਦੇ ਬਾਹਰ ਕਿੰਨੀ ਸੰਗਤ ਹੈ ਲੰਗਰ ਛਕਣ ਵਾਲੀ। ਲੋ ਬਈ ਗੁਰਦੁਆਰੇ ਦੀ ਐਂਟਰੀ ਤੇ ਦੁਕਾਨਾਂ ਲੱਗੀਆਂ ਹੋਈਆਂ ਕੜੇ ਵਗੈਰਾ ਦੀਆਂ। ਤੇ ਰਾਤ ਨੂੰ ਸਿੰਘ ਸਭਾ ਗੁਰਦੁਆਰੇ ਜਾਣਾ, ਬਾਕੀ ਪ੍ਰੋਗਰਾਮ ਉੱਥੇ ਜਾ ਕੇ ਦਿਖਾਵਾਂਗੇ।
ਹੁਣ ਆ ਗਏ ਜੀ ਅਸੀਂ ਸਿੰਘ ਸਭਾ ਗੁਰਦੁਆਰੇ। ਬਾਕੀ ਹੁਣ ਚਲੋ ਆਪਾਂ ਅੰਦਰ ਜਾ ਕੇ ਦਿਖਾਈਏ। ਹੁਣ ਅਸੀਂ ਆ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਦੇਖੋ ਕਿੰਨੀ ਸਜਾਵਟ ਕਰੀ ਹੋਈ ਹੈ ਅਤੇ ਸੰਗਤ ਦੇਖੋ ਕਿੰਨੀ ਜ਼ਿਆਦਾ ਹੈ।
ਚਲੋ ਗੁਰੂ ਸਾਹਿਬ ਦੇ ਦਰਸ਼ਨ ਕਰਨ ਚੱਲੀਏ ਤੇ ਉਹ ਤੋਂ ਬਾਅਦ ਕੈਂਡਲਸ ਲਾਈਏ। ਦੇਖੋ ਜੀ ਸਾਰੇ ਜਾਣੇ ਕੈਂਡਲਸ ਲਗਾ ਰਹੇ ਆ, ਨਾਲੇ ਨਿਸ਼ਾਨ ਸਾਹਿਬ ਕੋਲ ਵੀ ਕੈਂਡਲਸ ਲਗਾ ਰਹੇ ਆ। ਚਲੋ ਹੁਣ ਆਪਾਂ ਅੰਦਰ ਚੱਲੀਏ ਤੇ ਮੱਥਾ ਟੇਕੀਏ।
ਮੱਥਾ ਟੇਕਣ ਤੋਂ ਬਾਅਦ ਆਪਾਂ ਵੀ ਕੈਂਡਲਸ ਲਗਾਉਂਦੇ ਹਾਂ। ਦਰਸ਼ਨ ਕਰੋ ਜੀ ਗੁਰੂ ਸਾਹਿਬ ਜੀ ਦੇ।
ਅਬ ਕਲ ਸੁਜਸ ਗਾਵੋ ਗਾਵੋ। ਜਪ ਜਪ ਜੀਵਾ ਸਾਰੰਗ ਪਾਲੇ, ਲਾਲ ਚਲੇ ਹਰ ਪਰੇ ਭੰਡਾਰ। ਲਾਲ ਚੜੇ ਹਰ ਚੰਦ ਚੜਿਆ, ਚੰਦ ਚੜਿਆ, ਚੰਦ ਚੜਿਆ, ਚੰਦ ਚੜਿਆ। ਓਏ ਅੰਮ੍ਰਿਤ ਸ਼ਬਦ ਮਿਲੇ ਜਨ ਕੋਏ।
ਦੇਖੋ ਜੀ, ਕਿੰਨਾ ਰਸ਼ ਹੈ ਗੁਰਦੁਆਰਾ ਸਾਹਿਬ। ਪਿਛਲੀ ਵਾਰ ਨਾਲੋਂ ਨਾ ਬਹੁਤ ਜ਼ਿਆਦਾ ਰਸ਼ ਹੈ ਗੁਰਪੁਰਬ ਦੇ ਸ਼ੁਭ ਉਤਸਵ 'ਤੇ।
ਚਲੋ ਸਭ ਤੋਂ ਪਹਿਲਾਂ ਆਪਾਂ ਟਰਾਈ ਕਰੀਏ ਮਰਕਰੀ ਦਾ ਫਲੈਸ਼ੀ ਫਿਸ਼। ਇਹ ਬਾਰਾਂ ਸ਼ਾਟ ਹੈ। ਚਲੋ ਦੇਖੀਏ ਕਿਵੇਂ ਚੱਲਦਾ ਇਹ। ਚਲੋ ਵੀ ਲਾਈਏ ਮਰਕਰੀ ਦੇ ਫਲੈਸ਼ੀ ਫਿਸ਼ ਨੂੰ।
ਚੱਲ ਬਈ, ਚਲਾ ਫਿਰ ਵਿਸਲਿੰਗ ਚੱਕਰੀ।
ਲੋ ਬਈ ਲੋ।
ਕਿਆ ਆਵਾਜ਼ ਆ ਯਾਰ, ਕਿੰਨੀ ਤੇਜ਼ ਆਵਾਜ਼ ਸੀ ਯਾਰ ਇਹਦੀ।
ਓ ਹੋ ਹੋ ਹੋ, ਸਿਰਾ ਕਮਾਲਾਂ ਕਰਤੀਆਂ। ਲੋ ਵੀ, ਇੱਕ ਹੋਰ ਆ ਗਈ ਵੈਡੀਵਲ ਦੀ ਚੱਕਰੀ, ਡਿਸਕੋ ਵੀਲ।
ਓ
ਓ ਨਾਈਸ। ਲੋ ਬਈ, ਇੱਕ ਹੋਰ ਚਲਾਈਏ ਵੈਡੀਵਲ ਦੀ ਚੱਕਰੀ, ਡਿਸਕੋ ਵੀਲ। ਓ ਨਾਈਸ, ਕੀ ਬਾਤ ਹੈ।
ਓ
ਓ ਹੋ।
ਨਾਈਸ। ਹਾਂ
ਚਲੋ ਬਈ, ਪੀਕੋਕ ਟਰਾਈ ਕਰਕੇ ਦੇਖੀਏ ਮਰਕਰੀ ਦਾ ਕਿਵੇਂ ਚੱਲਦਾ ਹੈ। ਚਲੋ ਚਲਾਈਏ। ਓਹੋ, ਕੀ ਬਾਤ ਹੈ। ਚਲੋ ਬਈ, ਮਰਕਰੀ ਦੇਖੀਏ ਪੀਕੋਕ।
ਓਏ ਬਾਈ, ਕਿੰਨਾ ਘੈਂਟ ਹੈ ਯਾਰ, ਕਰੈਕਲਿੰਗ ਦੇਖੋ। ਓ ਬਾਈ।
ਚਲੋ ਬਈ, ਚਿਟਪੁੱਟ ਚਲਾਈਏ ਵੈਡੀਵਲ ਦਾ।
ਚੱਲ ਬਈ ਲਾ ਛੇਤੀ ਅਨਾਰ ਨੂੰ। ਉਹ ਝੋਡੀ ਓਏ ਹੋਏ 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 ਹੋਏ। ਨਾਈਸ, ਕੀ ਬਾਤ ਹੈ। ਓ ਹੋ ਹੋ ਹੋ।
ਯਾਰ, ਕਿੰਨਾ ਸੋਹਣਾ ਚੱਲਿਆ ਯਾਰ। ਉਹ ਬਈ, ਹਲੇ ਵੀ ਚੱਲ ਰਿਹਾ।
ਚਲੋ ਬਈ, ਪਹਿਲਾਂ ਤਾਂ ਅਨਾਰ ਪਟਾਕਾ ਮਾਰ ਗਿਆ, ਹੁਣ ਆਹ ਵਾਲਾ ਦੇਖਦੇ ਆ ਕਿਵੇਂ ਚੱਲਦਾ। ਨਾਈਸ, ਓ ਹੋ ਹੋ ਹੋ, ਕੀ ਬਾਤ ਹੈ।
ਓ ਬਈ,
ਚਲੋ ਬਈ, ਸਕਾਈ ਸ਼ਾਟ ਦੇਖੀਏ ਕਿਵੇਂ ਚੱਲਦਾ ਇਹ ਐਕਸ਼ਨ ਦਾ।
ਵਾਹ ਬਈ ਵਾਹ, ਕਿਆ ਪਟਾਕਾ ਮਾਰੇ।
What a heart.
ਓ ਬਈ,
ਚਲੋ ਬਈ, ਵਿਸਲਿੰਗ ਰੋਕੇਟ ਦੇਖੀਏ ਕਿਵੇਂ ਚੱਲਦਾ।
ਓ ਬਈ, ਐਨ ਸਟ੍ਰੇਟ ਗਿਆ ਯਾਰ। ਕੋਰਨੇਸ਼ਨ ਦਾ ਵਿਸਲਿੰਗ ਰਾਕੇਟ।
ਚਲੋ ਦੇਖੀਏ ਟਰਾਈ ਕਰਕੇ ਕਿਵੇਂ ਚੱਲਦਾ। ਪੂਰਾ ਦੋ ਸੌ ਤੇ ਜਾਊਗਾ।
ਬਈ, ਐਨ ਸਟ੍ਰੇਟ ਜਾਂਦਾ ਓਏ ਇਹ।
ਚੱਲ ਬਈ ਚਲਾ, ਗਿਰ ਗਿਆ ਗਿਰ ਗਿਆ, ਜਾਊ ਪੂਰਾ ਦੋ ਸੌ ਤੇ। ਉਹ ਇੱਧਰ ਆ, ਇੱਧਰ ਆ ਜਾ, ਦੇਖਿਓ ਨੀਚੇ ਗਿਰ ਗਿਆ ਰੋਕੇਟ। ਚਲੋ ਬਈ ਲਾਓ ਇੱਕ ਹੋਰ, ਪੂਰਾ ਦੋ ਸੌ ਤੇ ਜਾਂਦਾ ਹੁਣ ਤਾਂ ਇਹ ਚੰਦਰਮਾ ਤੇ ਉਹ ਪਹੁੰਚ ਜਾਊਗਾ। ਲੈ ਬਈ ਦੇਖਿਓ ਹੁਣ ਚੰਦਰਮਾ ਤੇ ਪਹੁੰਚਦਾ। ਆ ਚੱਕੋ, ਗਿਆ ਚੰਦਰਮਾ ਤੇ। ਵਿਸਲਿੰਗ ਰੋਕੇਟ ਦੇਖੀਏ ਟੇਢਾ ਪਾ ਕੇ ਕਿਵੇਂ ਚੱਲਦਾ ਪੰਤਾਲੀ ਡਿਗਰੀ ਤੇ। ਓ ਇੱਟਾਂ ਗੇਰਦਾ ਹੋਇਆ ਗਿਆ। ਚਲੋ ਬਈ ਲਾਈਏ ਚੱਕਰੀ ਨੂੰ, ਦੇਖੀਏ ਕਿਵੇਂ ਚੱਲਦੀ ਆ। ਪੂਰੀ ਰਨਿੰਗ ਚ ਚੱਕਰੀ।
ਬਹੁਤ ਵਧੀਆ ਚੱਲੀ ਆ ਯਾਰ।
ਅਸੀਂ ਸ਼ਰਾਰਤਾਂ ਬਗੈਰ ਕਿੱਥੇ ਰਹਿ ਸਕਦੇ ਆ। ਚਲੋ ਦੇਖੀਏ ਕਿਵੇਂ ਚੱਲਦਾ ਇਹ ਸਕਾਈ ਸ਼ਾਟ ਦੇ ਪਾਈਪ 'ਚ।
ਓ ਬਈ, ਓ ਹੋ ਹੋ, ਉਹ ਬਈ ਸੁੱਟਤੀਆਂ ਇੱਟਾਂ। ਇੱਕ ਤਾਂ ਆ ਰਹੀ, ਦੂਜੀ ਮੈਨੂੰ ਲੱਗਦਾ ਥੱਲੇ ਗਿਰ ਗਈ, ਥੱਲੇ ਗਿਰ ਗਈ ਉਹ ਬਈ। ਉਹ ਪਿਆ ਆਪਣਾ ਸਕਾਈ ਸ਼ੋਟ ਦਾ ਡੱਬਾ।
ਚਲੋ ਦੇਖੀਏ ਬਈ ਕਿਵੇਂ ਚੱਲਦਾ ਹੈ large sky shot. Red colour 'ਚ ਚੱਲਿਆ, ਕਿਆ ਬਾਤ ਹੈ।